ਰਾਮਲੀਲਾ ਕਮੇਟੀ ਬੱਸੀ ਪਠਾਣਾ ਵੱਲੋਂ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ। ਅੱਜ ਦੁਸਹਿਰੇ ਦੇ ਮੌਕੇ ਤੇ ਰਾਮਲੀਲਾ ਕਮੇਟੀ ਬੱਸੀ ਪਠਾਣਾ ਵੱਲੋਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ। ਰਾਮਲੀਲਾ ਮੈਦਾਨ ਵਿੱਚ ਰਾਵਣ ਅਤੇ ਕੁੰਭਕਰਨ ਦੇ ਪੁਤਲੇ ਸਾੜੇ ਗਏ। ਇਸ ਮੌਕੇ ਉੱਤੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਅਤੇ ਸਾਬਕਾ ਵਿਧਾਇਕ ਗੁਰਪ੍ਰੀਤ ਸਿੰਘ ਜੀਪੀ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਪੇਸ਼ ਹੈ AP24 ਤੋਂ ਰਾਜਕਮਲ ਸ਼ਰਮਾ ਦੀ ਖਾਸ ਰਿਪੋਰਟ।
ਰਾਮਲੀਲਾ ਕਮੇਟੀ ਵੱਲੋਂ ਆਯੋਜਿਤ ਦੁਸ਼ਹਿਰੇ ਮੇਲੇ ਦੌਰਾਨ ਅੱਜ ਜਿੱਥੇ ਭਾਰੀ ਸੰਖਿਆ ਦੇ ਵਿੱਚ ਰਾਮ ਭਗਤਾਂ ਦਾ ਇੱਥੇ ਮੇਲਾ ਲੱਗਿਆ ਦੁਸਹਿਰਾ ਗਰਾਊਂਡ 'ਚ, ਉੱਥੇ ਅੱਜ ਵਿਸ਼ੇਸ਼ ਤੌਰ ਤੇ ਸਾਬਕਾ ਵਿਧਾਇਕ ਤੇ ਐਸਸੀ ਵਿੰਗ ਦੇ ਸੂਬਾ ਪ੍ਰਧਾਨ ਗੁਰਪ੍ਰੀਤ ਸਿੰਘ ਜੀਪੀ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਸੋ ਗੱਲ ਕਰਾਂਗੇ ਗੁਰਪ੍ਰੀਤ ਸਿੰਘ ਜੀਪੀ ਨਾਲ। ਅੱਜ ਦੁਸ਼ਹਿਰੇ ਮੌਕੇ ਤੁਸੀਂ ਆਏ ਹੋ, ਕੀ ਕਹੋਗੇ?
ਅੱਜ ਬੁਰਾਈ ਤੇ ਅੱਛਾਈ ਦੀ ਜਿੱਤ ਹੋਈ ਹੈ। ਦੁਸਹਿਰੇ ਦੀਆਂ ਲੱਖ ਲੱਖ ਮੁਬਾਰਕਬਾਦ ਦਿੰਦਾ ਮੈਂ ਬੱਸੀ ਪਠਾਣਾ ਨਿਵਾਸੀਆਂ ਨੂੰ। ਹਰ ਤਰ੍ਹਾਂ ਦੀ ਆਪਾਂ ਅੱਜ ਬੱਸੀ ਦੁਸਹਿਰਾ ਮਨਾ ਰਹੇ ਹਾਂ ਤੇ ਹਮੇਸ਼ਾ ਹੀ ਬੱਸੀ ਸ਼ਹਿਰ ਦੀ ਮੈਂ ਗੱਲ ਕਰਦਾ ਕਿ ਸਾਰੇ ਧਰਮ ਇਕੱਠੇ ਹੋ ਕੇ, ਸਾਰੇ ਜੋ ਤਿਉਹਾਰ, ਚਾਹੇ ਸਿੱਖ, ਚਾਹੇ ਮੁਸਲਮ, ਚਾਹੇ ਸਿੱਖ, ਚਾਹੇ ਈਸਾਈ, ਸਾਰੇ ਇਕੱਠੇ ਹੋ ਕੇ ਇਹ ਤਿਉਹਾਰ ਮਨਾਉਂਦੇ ਆ ਤੇ ਵਧੀਆ ਲੱਗਦਾ। ਤੇ ਅੱਜ ਸਾਰਾ ਸਮੁੱਚਾ ਸਾਡਾ ਬੱਸੀ ਪਠਾਣਾ ਤੇ ਦੂਜੇ ਸਾਰੇ ਹੀ ਆਲੇ ਦੁਆਲੇ ਤੋਂ ਪਿੰਡਾਂ ਦੇ ਲੋਕ ਇੱਥੇ ਦੁਸਹਿਰਾ ਦੇਖਣ ਲਈ ਆਏ ਆ। ਤੇ ਮੈਂ ਦੁਸਹਿਰੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਤੇ ਪਰਮਾਤਮਾ ਤੋਂ ਇਹ ਆਸ ਕਰਦਾ ਕਿ ਸਾਡੇ ਜਿਹੜੇ ਪਰਿਵਾਰ ਹੈ, ਆਉਣ ਵਾਲੇ ਟਾਈਮ ਤਰੱਕੀਆਂ ਕਰਨ ਤੇ ਸਾਡਾ ਬੱਸੀ ਪਠਾਣਾ ਤਰੱਕੀਆਂ ਕਰੇ, ਕਿਉਂਕਿ ਸਹੀ ਮਾਇਨਿਆਂ 'ਚ ਆਪਾਂ ਨੂੰ ਜਿਹੜੇ ਤਿਉਹਾਰ ਹੈ, ਇਹੀ ਸੰਦੇਸ਼ ਦਿੰਦੇ ਆ ਵੀ ਆਪਸ ਜਿਹੜਾ ਪਿਆਰ ਹੈ, ਮਿਲ ਵਰਤਨ ਵਧਾਓ। ਤੇ ਮੈਂ ਲਾਸਟ ਦੁਸਹਿਰੇ ਦੀਆਂ ਲੱਖ ਲੱਖ ਮੁਬਾਰਕਬਾਦ ਦਿੰਦਾ, ਪਰਮਾਤਮਾ ਤੋਂ ਇਹੀ ਆਸ ਕਰਦਾ ਕਿ ਸਾਰਿਆਂ ਦੇ ਘਰੇ ਤੰਦਰੁਸਤੀ ਹੋਵੇ।
ਸੋ ਗੁਰਪ੍ਰੀਤ ਸਿੰਘ ਜੀਪੀ ਵੱਲੋਂ ਅੱਜ ਹਾਜ਼ਰੀ ਲਗਾਈ ਗਈ। ਸਾਡੇ ਨਾਲ ਮੌਜੂਦ ਨੇ ਰਾਮਲੀਲਾ ਕਮੇਟੀ ਦੇ ਸਕੱਤਰ ਮਨੋਜ ਭੰਡਾਰੀ, ਇਹਨਾਂ ਨਾਲ ਵੀ ਗੱਲ ਕਰਾਂਗੇ। ਅੱਜ ਸ਼ਹਿਰ ਦੇ ਵਿੱਚੋਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਸ਼ਹਿਰ ਦੇ ਵਿੱਚੋਂ ਸ਼ੋਭਾ ਯਾਤਰਾ ਰਹੀ ਹੈ, ਅੱਜ ਭਾਰੀ ਸੰਖਿਆ ਦੇ ਵਿੱਚ ਜਨਸਮੂਹ ਹੈ, ਕੀ ਕਹੋਗੇ?
श्री रामलीला कमेटी की तरफ से सभी शहर निवासियों को जय श्री राम और दशहरे की बहुत बहुत हार्दिक शुभकामनाएं। आज श्री रामलीला कमेटी की तरफ से दशहरा उत्सव के उपलक्ष्य में शोभा यात्रा निकाली गई, जो कि अग्रवाल धर्मशाला से होकर मुख्य बाजारों से होती हुई दशहरा मैदान में संपन्न हुई। आज हमारे पास गुरप्रीत सिंह जीपी जी पहुंचे हैं, जिनका हम श्री रामलीला कमेटी की तरफ से हार्दिक स्वागत भी करते हैं। मैं यही संदेश देना चाहता हूं कि प्रभु श्री राम के दिखाए मार्ग पर हमें चलना चाहिए, मर्यादा में रहकर सभी कार्य करने चाहिए।
ਇਹ ਕਿੰਨੇ ਵਜੇ ਕਿਹੜੇ ਕਿਹੜੇ ਪੁਤਲੇ ਲਗਾਏ ਗਏ ਨੇ ਜਿਨ੍ਹਾਂ ਦਾ ਅਗਨੀ ਸੰਸਕਾਰ ਦੇਣਾ ਹੈ, ਜਿਨ੍ਹਾਂ ਦਾ ਕਰਨਾ ਹੈ, ਕਿਹੜੇ ਕਿਹੜੇ ਪੁਤਲੇ ਲਗਾਏ ਗਏ?
हाँ जी, ये रावण और कुंभकर्ण के पुतले लगाए गए हैं। 6:09 पर विभीषण जी द्वारा पुतलों को अग्नि दी जाएगी और इनका अंतिम संस्कार किया जाएगा।
ਪਿੰਡਾਂ ਤੋਂ ਆਈ ਹੋਈ ਸੰਗਤ, ਬੱਸੀ ਪਠਾਣਾ ਦੀ ਸੰਗਤ, ਸਾਡੇ ਵੱਖ-ਵੱਖ ਪਾਰਟੀਆਂ ਤੋਂ ਆਗੂ ਸਾਹਿਬਾਨ, ਮੇਰੇ ਨਾਲ ਆਏ ਸਾਡੇ ਕੌਂਸਲਰ ਸਾਹਿਬਾਨ, ਸਾਡੇ ਅਹੁਦੇਦਾਰ ਸਾਹਿਬਾਨ, ਪੁਲਿਸ ਦੀ ਸਾਡੀ ਟੀਮ, ਜਿੰਨੇ ਵੀ ਸਾਰੇ ਆਪਾਂ ਇੱਥੇ ਪਹੁੰਚੇ ਆ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਦਾ ਇਹ ਤਿਉਹਾਰ ਪੂਰੇ ਦੇਸ਼ 'ਚ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਆਪਾਂ ਹਰ ਵਾਰ ਦੇਖਦੇ ਹਾਂ ਕਿ ਇਹ ਜਿਹੜਾ ਬਦੀ ਉੱਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਹੈ ਦੁਸਹਿਰਾ, ਉਹ ਇੱਕ ਭਾਵਨਾਵਾਂ ਦੇ ਨਾਲ ਜੁੜਿਆ ਹੋਇਆ ਹੈ। ਤੁਸੀਂ ਜਿੱਥੋਂ ਤੱਕ ਵੀ ਸਾਡੀ ਨਿਗਾਹ ਪਹੁੰਚਦੀ ਆ, ਤੁਸੀਂ ਦੇਖੋ ਕਿ ਪੂਰੇ ਛੱਤਾਂ, ਕੋਠੇ, ਬਨੇਰੇ ਜਿਹੜੇ ਨੇ ਉਹ ਸਾਰੇ ਭਰੇ ਪਏ ਨੇ। ਉਹਦਾ ਕਾਰਨ ਕੀ ਹੈ? ਕਿਉਂਕਿ ਚਾਹੇ ਸਾਡੇ ਕੋਲੇ ਜਿੰਨੇ ਮਰਜ਼ੀ ਸਾਧਨ ਹੋ ਜਾਣ ਐਂਟਰਟੇਨਮੈਂਟ ਦੇ, ਟੀਵੀ ਹੋ ਜਾਏ, ਮੋਬਾਈਲ ਹੋ ਜਾਏ, ਹੋਰ ਵੀ ਹੋ ਜਾਣ, ਪਰ ਜਿਹੜਾ ਇਹ ਦੁਸਹਿਰਾ ਦੇਖਣ ਦਾ ਆਪਣਾ ਆਨੰਦ ਹੈ, ਰਾਮਲੀਲਾ ਦਾ ਆਪਣਾ ਆਨੰਦ ਆ, ਉਹਦੇ ਵਰਗਾ ਆਨੰਦ ਨਹੀਂ ਹੁੰਦਾ। ਸੋ ਸਾਥੀਓ, ਆਪਾਂ ਸਾਰਿਆਂ ਨੇ ਇਹਨੂੰ ਇੰਜੋਏ ਕਰਨਾ ਹੈ। ਇੱਥੇ ਜਿਹੜੀਆਂ ਵੀ ਪ੍ਰਥਾ ਹੁਣ ਅੱਗੇ ਹੋਣੀਆਂ ਨੇ, ਉਹ ਸਾਰੀਆਂ ਬੜੇ ਡਿਸਪਲਿਨ ਦੇ ਨਾਲ ਚੱਲਣਗੀਆਂ। ਮੈਂ ਇੱਥੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰੂੰਗਾ ਸਾਡੀ ਪੁਲਿਸ ਦਾ, ਸਾਡੇ ਐਡਮਿਨਿਸਟ੍ਰੇਸ਼ਨ ਦਾ, ਜਿਨ੍ਹਾਂ ਨੇ ਬਹੁਤ ਸੁਚੱਜੇ ਢੰਗ ਦੇ ਨਾਲ ਇਹਨੂੰ ਨੇਪਰੇ ਚਾੜ੍ਹਨਾ। ਸੋ ਸਾਰਿਆਂ ਨੂੰ ਬਹੁਤ ਬਹੁਤ ਫਿਰ ਤੋਂ ਮੁਬਾਰਕਬਾਦ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਮੈਂ ਵਾਅਦਾ ਪਿਛਲੀ ਵਾਰੀ ਕੀਤਾ ਸੀ ਕਿ ਤੁਹਾਨੂੰ ਭਾਈ ਨਵੇਂ ਰਸਤੇ ਤੋਂ ਲੈ ਕੇ ਆਵਾਂਗੇ। ਮੈਂ ਥੋੜ੍ਹੀ ਜਿਹੀ ਕੱਚ ਰਹਿ ਗਈ ਕਿਉਂਕਿ ਮੀਂਹ ਪੈਣ ਕਰਕੇ ਰਸਤਾ ਨਹੀਂ ਬਣਿਆ, ਪਰ ਰਸਤਾ ਤੁਹਾਡਾ ਜਿਹੜਾ ਬਣ ਕੇ ਬੜੀ ਜਲਦੀ ਤਿਆਰ ਹੋ ਜਾਊਗਾ। ਤੇ ਮੈਨੂੰ ਲੱਗਦਾ ਹੈ ਕਿ ਜਿਹੜਾ ਇਹ ਰਸਤਾ ਹੋਊਗਾ, ਇਹ ਐਮਪੀ ਕਲੋਨੀ ਵਾਲਿਆਂ ਨਾਲੋਂ ਵੀ ਵਧੀਆ ਰਸਤਾ ਬਣਾਵਾਂਗੇ। ਜਿਹੜੇ ਵੀ ਤੁਹਾਨੂੰ ਨਵੇਂ ਰਸਤੇ ਬਣਾ ਕੇ ਦੇਵਾਂਗੇ, ਉਹ ਚੰਗੇ ਰਸਤੇ ਬਣਾ ਕੇ ਦੇਵਾਂਗੇ। ਮੇਰਾ ਆਪਣਾ ਸ਼ਹਿਰ ਹੈ, ਆਪਣਾ ਤੁਹਾਡਾ ਭਰਾ ਹੈ, ਤੁਹਾਡਾ ਪੁੱਤ ਹੈ, ਤੁਹਾਡੇ ਨਾਲ ਰਹਿ ਕੇ ਕੰਮ ਕਰਨਾ ਹੈ। ਹਮੇਸ਼ਾ ਇੱਥੇ ਆਪਾਂ ਚੜ੍ਹਦੀ ਕਲਾ ਕਰੀਏ, ਖੁਸ਼ੀਆਂ ਦੇ ਤਿਉਹਾਰ ਜਿਹੜੇ ਆਪਾਂ ਮਨਾਉਂਦੇ ਰਹੀਏ। ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।